ਸਤਿ ਸ਼੍ਰੀ ਅਕਾਲ, ਮੈਂ ਸੰਪਾਦਕ ਸ਼ਰਨਦੀਪ ਸਿੰਘ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਕੱਲ੍ਹ ਕੈਬਨਿਟ ਮੀਟਿੰਗ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹੀ ਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਆਮ ਆਦਮੀ ਪਾਰਟੀ ਲਗਾਤਾਰ ਕੰਮ ਕਰ ਰਹੀ ਹੈ ਅਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ। ਕੋਈ ਵੀ ਮੁਲਾਜ਼ਮ, ਕੋਈ ਵੀ ਆਮ ਆਦਮੀ ਪਾਰਟੀ ਦਾ MLA, ਉਹਨਾਂ ਦੇ ਪੀਏ ਜਾਂ ਫਿਰ ਕੋਈ ਵੀ ਮੌਜੂਦਾ ਬੀਡੀਪੀਓ, ਤਹਿਸੀਲਦਾਰ, ਪਟਵਾਰੀ, ਡੀਸੀ, ਚਾਹੇ ਪੁਲਿਸ ਪ੍ਰਸ਼ਾਸਨ ਦਾ ਕੋਈ ਅਫਸਰ ਜੇਕਰ ਰਿਸ਼ਵਤ ਲੈਂਦਾ ਹੈ ਜਾਂ ਫਿਰ ਦੇਸ਼ ਵਿਰੋਧੀ ਗਤੀਵਿਧੀਆਂ ਕਰਦਾ ਹੈ, ਤਾਂ ਉਹਨਾਂ ਵਿਰੁੱਧ ਕਾਨੂੰਨਨ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਨੂੰ ਨੌਕਰੀ ਤੋਂ ਬਰਖਾਸਤ, ਪੰਜ ਮਿੰਟ ਲੱਗਣਗੇ ਕਿ ਉਹਨੂੰ ਬਰਖਾਸਤ ਕਰ ਦਿੱਤਾ ਜਾਵੇਗਾ। ਇਹ ਪ੍ਰਗਟਾਵਾ ਕੱਲ੍ਹ ਹੀ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਜੀ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਜੋ ਬੈਠਕ ਬੁਲਾਈ ਗਈ, ਉਸ ਵਿੱਚ ਇਹ ਸ਼ਬਦ ਕਹੇ। ਪਰ ਅੱਜ ਅੱਜ ਅਜੇ ਉਸ ਮੀਟਿੰਗ ਨੂੰ, ਉਸ ਸੈਸ਼ਨ ਨੂੰ ਖਤਮ ਹੋਏ ਸਿਰਫ ਦੇ ਸਿਰਫ ਚੌਵੀ ਹੀ ਘੰਟੇ ਹੋਏ ਹਨ, ਤਾਂ ਇੱਕ ਆਮ ਆਦਮੀ ਪਾਰਟੀ ਦੇ ਮੌਜੂਦਾ MLA ਸੰਗਰੂਰ ਤੋਂ ਹਰਿੰਦਰ ਕੌਰ ਭਰਾਜ ਜੀ, ਜੋ ਕਿ ਬਹੁਤ ਹੀ ਸੂਝਵਾਨ ਆਮ ਆਦਮੀ ਪਾਰਟੀ ਦੇ MLA ਹਨ, ਉਹਨਾਂ ਨੇ ਇੱਕ ਨਵਾਂ ਹੀ ਕਾਰਨਾਮਾ ਪੰਜਾਬ ਦੇ ਵਿੱਚ ਕਰ ਦਿਖਾਇਆ। ਉਹਨਾਂ ਵੱਲੋਂ ਭਵਾਨੀਗੜ੍ਹ ਦੇ ਵਿੱਚ ਟਰੱਕ ਯੂਨੀਅਨ ਦੇ ਪ੍ਰਧਾਨ ਬਣਾਉਣ ਦੇ ਲਈ ਤੀਹ ਤੀਹ ਲੱਖ ਰੁਪਏ ਰਿਸ਼ਵਤ ਦੇ ਰੂਪ ਦੇ ਵਿੱਚ ਇਕੱਠੇ ਕੀਤੇ ਅਤੇ ਲਾਰਾ ਲਾਇਆ ਕਿ ਭਵਾਨੀਗੜ੍ਹ ਦੇ ਵਿੱਚ ਤੁਹਾਨੂੰ ਪ੍ਰਧਾਨ ਬਣਾ ਦਿੱਤਾ ਜਾਵੇਗਾ। ਪਰ ਅਚਾਨਕ ਹੀ ਦੂਸਰੀ ਪਾਰਟੀ ਵੱਲੋਂ ਪੰਜਾਹ ਤੋਂ ਪਚਵੰਜਾ ਲੱਖ ਰੁਪਏ ਰਾਤੋਂ ਰਾਤ ਦੇ ਦਿੱਤੇ ਜਾਂਦੇ ਹਨ, ਜਿਸ ਕਰਕੇ ਜਿਸ ਵਿਅਕਤੀ ਨੇ ਪਹਿਲਾਂ ਤੀਹ ਲੱਖ ਰੁਪਏ ਦਿੱਤੇ ਸਨ ਭਵਾਨੀਗੜ੍ਹ ਦੇ ਟਰੱਕ ਯੂਨੀਅਨ ਦੇ ਪ੍ਰਧਾਨ ਬਣਨ ਦੇ ਲਈ, ਉਸ ਨੂੰ ਦਰਕਿਨਾਰ ਕਰ ਦਿੱਤਾ ਅਤੇ ਜਿਸ ਵਿਅਕਤੀ ਨੇ ਪਚਵੰਜਾ ਲੱਖ ਰੁਪਏ ਦਿੱਤੇ, ਉਸ ਨੂੰ ਭਵਾਨੀਗੜ੍ਹ ਦਾ ਟਰੱਕ ਯੂਨੀਅਨ ਦਾ ਪ੍ਰਧਾਨ ਐਲਾਨ ਕਰ ਦਿੱਤਾ। ਅੱਜ ਪੂਰੀ ਖਿੱਚੋਤਾਣ, ਜੱਦੋ-ਜਹਿਦ ਤੇ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਟਰੱਕ ਯੂਨੀਅਨ ਦਾ ਪ੍ਰਧਾਨ ਐਲਾਨ ਕਰ ਦਿੱਤਾ ਗਿਆ ਅਤੇ ਜਿਸ ਨੂੰ ਨਹੀਂ ਬਣਿਆ ਜੋ ਪ੍ਰਧਾਨ, ਉਸ ਨੇ ਇਹ ਆਰੋਪ ਲਗਾਏ ਅਤੇ ਮੀਡੀਆ ਦੇ ਵਿੱਚ ਖਾਸ ਤੌਰ ਤੇ ਸ਼ਬਦ ਕਹੇ, ਵੀਡੀਓ ਵਾਇਰਲ ਹੋਈ ਹੋ ਰਹੀ ਹੈ ਕਿ ਹਰਿੰਦਰ ਕੌਰ ਭਰਾਜ ਜੀ ਨੇ, ਜੋ ਐਮਐਲਏ ਮੌਜੂਦਾ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਨੇ ਤੀਹ ਲੱਖ ਰੁਪਏ ਰਿਸ਼ਵਤ ਲਈ ਅਤੇ ਉਹਨਾਂ ਨੇ ਰਾਤੋਂ ਰਾਤ ਦੂਸਰੀ ਪਾਰਟੀ ਕੋਲੋਂ ਪੰਜਾਹ ਲੱਖ ਰੁਪਏ ਤੋਂ ਵੱਧ ਲੈ ਲਏ, ਜਿਸ ਕਰਕੇ ਉਹਨਾਂ ਨੇ ਪ੍ਰਧਾਨ ਉਹਨਾਂ ਨੂੰ ਬਣਾ ਦਿੱਤਾ ਅਤੇ ਉਸ ਵਿਅਕਤੀ ਨੇ ਅੱਜ ਟਰੱਕ ਯੂਨੀਅਨ ਦੇ ਵਿੱਚ ਹੀ ਪ੍ਰਧਾਨ ਨਾ ਬਣਨ ਤੋਂ ਬਾਅਦ ਜ਼ਹਿਰੀਲੀ ਚੀਜ਼ ਖਾ ਲਈ ਅਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਅਤੇ ਉਸ ਨੇ ਆਪਣੀ ਮੌਤ ਦਾ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੇ ਐਮਐਲਏ ਹਰਿੰਦਰ ਕੌਰ ਭਰਾਜ ਨੂੰ ਠਹਿਰਾਇਆ ਅਤੇ ਵੀਡੀਓ ਦੇ ਵਿੱਚ ਕਿਹਾ ਕਿ ਜੇਕਰ ਮੈਨੂੰ ਕੁਝ ਹੁੰਦਾ ਹੈ ਤਾਂ ਹਰਿੰਦਰ ਕੌਰ ਭਰਾਜ ਜੀ, ਆਮ ਆਦਮੀ ਪਾਰਟੀ ਦੇ ਐਮਐਲਏ, ਉਹਨਾਂ ਉੱਪਰ ਬਣਦੀ ਕਾਨੂੰਨਨ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੇ ਖਿਲਾਫ ਰਿਸ਼ਵਤ ਜੋ ਮੇਰੇ ਕੋਲੋਂ ਤੀਹ ਲੱਖ ਰੁਪਏ ਲੈਣ, ਉਹਨਾਂ ਤੇ ਵੱਡਾ ਐਕਸ਼ਨ ਲਿਆ ਜਾਵੇ, ਜਿਹੜੀ ਕਿ ਆਮ ਆਦਮੀ ਪਾਰਟੀ ਦੇ ਲਈ ਬੇਸ਼ਰਮੀ ਦੀ ਗੱਲ ਹੈ। ਸੀਐਮ ਭਗਵੰਤ ਸਿੰਘ ਮਾਨ ਜੀ ਹਰਿੰਦਰ ਕੌਰ ਭਰਾਜ ਦੇ ਖਿਲਾਫ ਕੀ ਕਾਰਵਾਈ ਕਰਦੇ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵੀਡੀਓ ਨੇ, ਇਸ ਜੋ ਵਾਇਰਲ ਵੀਡੀਓ ਹੋ ਰਹੀ ਹੈ, ਵਾਇਰਲ ਆਡੀਓ ਹੋ ਰਹੀ ਹੈ ਅਤੇ ਭਵਾਨੀਗੜ੍ਹ ਦੇ ਜੋ ਪ੍ਰਧਾਨ ਨਹੀਂ ਬਣਾਇਆ ਤੀਹ ਲੱਖ ਰੁਪਏ ਰਿਸ਼ਵਤ ਲੈਣ ਤੋਂ ਬਾਵਜੂਦ ਵੀ, ਇੱਕ ਵੱਡੀ ਆਮ ਆਦਮੀ ਪਾਰਟੀ ਤੇ ਸਵਾਲੀਆ ਚਿੰਨ੍ਹ ਲੱਗ ਗਿਆ ਹੈ ਕਿ ਆਮ ਆਦਮੀ ਪਾਰਟੀ ਜੋ ਲਗਾਤਾਰ ਰਿਸ਼ਵਤ ਵਿਰੁੱਧ ਬੋਲਦੀ ਆ ਰਹੀ ਹੈ, ਕੈਬਨਿਟ ਮੰਤਰੀ ਬੋਲਦੇ ਆ ਰਹੇ ਨੇ, ਪਰ ਉਹਨਾਂ ਦੇ ਮੌਜੂਦਾ ਐਮਐਲਏ ਵੱਡੀ ਮਾਤਰਾ ਦੇ ਵਿੱਚ ਭ੍ਰਿਸ਼ਟ ਹਨ ਅਤੇ ਭ੍ਰਿਸ਼ਟਾਚਾਰ ਦੇ ਵਿੱਚ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਫਸਦੀ ਹੀ ਜਾ ਰਹੀ ਹੈ।